ਘਰ ਦੇ ਵਿੱਚ ਵੜ ਕੇ ਸ਼ਰੇਆਮ ਇਹਨਾਂ ਮੁੰਡਿਆਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ ਤੇ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣੇ ਨੇ ਕਿ ਕਿਵੇਂ ਘਰ ਦੇ ਵਿੱਚ ਵੜ ਕੇ ਉਸ ਬੰਦੇ ਤੇ ਇਹਨਾਂ ਵੱਲੋਂ ਹਮਲਾ ਕੀਤਾ ਗਿਆ। ਹੱਥੋਂ ਪਾਈ ਹੁੰਦੇ ਮੁੰਡੇ ਨਜ਼ਰ ਆਏ ਨੇ, ਉਸ ਤੇ ਹੱਥ ਚੁੱਕਿਆ ਗਿਆ ਹੈ, ਕਿਵੇਂ ਘਸੁੰਨ ਮੁੱਕਿਆਂ ਦੀ ਉਸ ਸ਼ਖਸ ਤੇ ਬਰਸਾਤ ਕੀਤੀ ਜਾ। ਇੱਕ ਸ਼ਖਸ ਦੇ ਘਰ ਦੇ ਵਿੱਚ ਵੜ ਕੇ ਹੀ ਇਸ ਤਰੀਕੇ ਨਾਲ ਉਸ ਤੇ ਹਮਲਾ ਕਰ ਦਿੱਤਾ ਗਿਆ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਹਾਰਨ ਵਜਾਉਣ ਨੂੰ ਲੈ ਕੇ ਬਦਮਾਸ਼ਾਂ ਦੇ ਵੱਲੋਂ ਸ਼ਖਸ ਦੇ ਘਰ ਦੇ ਵਿੱਚ ਵੜ ਕੇ ਉਸ ਨੂੰ ਕੁੱਟਿਆ ਗਿਆ। ਫਿਲਹਾਲ ਇਹ ਸੀਸੀਟੀਵੀ ਤਸਵੀਰਾਂ ਘਰ ਦੇ ਵਿੱਚ ਲੱਗੇ ਕੈਮਰੇ ਦੇ ਵਿੱਚ ਕੈਦ ਹੁੰਦੀਆਂ ਨੇ। ਜਿਵੇਂ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ ਤਾਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਇਹਨਾਂ ਬਦਮਾਸ਼ਾਂ ਦੀ ਭਾਲ ਕੀਤੀ ਜਾ ਰਹੀ ਹੈ। ਤੇ ਮੁੰਡੇ ਘਰ ਦੇ ਅੰਦਰ ਆਉਂਦੇ ਨੇ, ਜਿਵੇਂ ਉਹ ਸ਼ਖਸ ਧੱਕਾ ਦਿੰਦਾ ਤਾਂ ਵੇਖੋ ਕਿਵੇਂ ਉੱਥੋਂ ਪਹਿਲਾਂ ਕੋਈ ਚੀਜ਼ ਚੁੱਕ ਕੇ ਇਸ ਸ਼ਖਸ ਦੇ ਮਾਰੀ ਜਾਂਦੀ ਹੈ। ਉਸ ਤੋਂ ਬਾਅਦ ਇੱਕ ਕਾਲੀ ਟੀ-ਸ਼ਰਟ ਵਾਲਾ ਮੁੰਡਾ ਜਿਹੜਾ ਜੰਮ ਕੇ ਮੁੱਕੇ ਮਾਰਦਾ ਹੋਇਆ ਇਸ ਸ਼ਖਸ ਦੇ ਨਜ਼ਰ ਆਇਆ। ਹਾਲਾਂਕਿ ਇਹ ਤਸਵੀਰਾਂ ਫਰੀਦਾਬਾਦ ਦੀਆਂ ਨੇ, ਜਿੱਥੇ ਵੇਖੋ ਕਿਵੇਂ ਘਰ ਦੇ ਵਿੱਚ ਵੜ ਕੇ ਇੱਕ ਸ਼ਖਸ ਤੇ ਬੁਰੇ ਬੁਰੇ ਤਰੀਕੇ ਦੇ ਨਾਲ ਹਮਲਾ ਕਰ ਦਿੱਤਾ ਗਿਆ। ਘਰ ਦੇ ਵਿੱਚ ਵੜ ਕੇ ਸ਼ਰੇਆਮ ਇਹਨਾਂ ਮੁੰਡਿਆਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ ਤੇ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣੇ ਨੇ ਕਿ ਕਿਵੇਂ ਘਰ ਦੇ ਵਿੱਚ ਵੜ ਕੇ ਉਸ ਬੰਦੇ ਤੇ ਇਹਨਾਂ ਵੱਲੋਂ ਹਮਲਾ ਕੀਤਾ ਗਿਆ। ਹੱਥੋਂ ਪਾਈ ਹੁੰਦੇ ਮੁੰਡੇ ਨਜ਼ਰ ਆਏ ਨੇ, ਉਸ ਤੇ ਹੱਥ ਚੁੱਕਿਆ ਗਿਆ ਹੈ, ਕਿਵੇਂ ਘਸੁੰਨ ਮੁੱਕਿਆਂ ਦੀ ਉਸ ਸ਼ਖਸ ਤੇ ਬਰਸਾਤ ਕੀਤੀ ਜਾ। ਇੱਕ ਸ਼ਖਸ ਦੇ ਘਰ ਦੇ ਵਿੱਚ ਵੜ ਕੇ ਹੀ ਇਸ ਤਰੀਕੇ ਨਾਲ ਉਸ ਤੇ ਹਮਲਾ ਕਰ ਦਿੱਤਾ ਗਿਆ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਹਾਰਨ ਵਜਾਉਣ ਨੂੰ ਲੈ ਕੇ ਬਦਮਾਸ਼ਾਂ ਦੇ ਵੱਲੋਂ ਸ਼ਖਸ ਦੇ ਘਰ ਦੇ ਵਿੱਚ ਵੜ ਕੇ ਉਸ ਨੂੰ ਕੁੱਟਿਆ ਗਿਆ। ਫਿਲਹਾਲ ਇਹ ਸੀਸੀਟੀਵੀ ਤਸਵੀਰਾਂ ਘਰ ਦੇ ਵਿੱਚ ਲੱਗੇ ਕੈਮਰੇ ਦੇ ਵਿੱਚ ਕੈਦ ਹੁੰਦੀਆਂ ਨੇ। ਜਿਵੇਂ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ ਤਾਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਇਹਨਾਂ ਬਦਮਾਸ਼ਾਂ ਦੀ ਭਾਲ ਕੀਤੀ ਜਾ ਰਹੀ ਹੈ। ਤੇ ਮੁੰਡੇ ਘਰ ਦੇ ਅੰਦਰ ਆਉਂਦੇ ਨੇ, ਜਿਵੇਂ ਉਹ ਸ਼ਖਸ ਧੱਕਾ ਦਿੰਦਾ ਤਾਂ ਵੇਖੋ ਕਿਵੇਂ ਉੱਥੋਂ ਪਹਿਲਾਂ ਕੋਈ ਚੀਜ਼ ਚੁੱਕ ਕੇ ਇਸ ਸ਼ਖਸ ਦੇ ਮਾਰੀ ਜਾਂਦੀ ਹੈ। ਉਸ ਤੋਂ ਬਾਅਦ ਇੱਕ ਕਾਲੀ ਟੀ-ਸ਼ਰਟ ਵਾਲਾ ਮੁੰਡਾ ਜਿਹੜਾ ਜੰਮ ਕੇ ਮੁੱਕੇ ਮਾਰਦਾ ਹੋਇਆ ਇਸ ਸ਼ਖਸ ਦੇ ਨਜ਼ਰ ਆਇਆ। ਹਾਲਾਂਕਿ ਇਹ ਤਸਵੀਰਾਂ ਫਰੀਦਾਬਾਦ ਦੀਆਂ ਨੇ, ਜਿੱਥੇ ਵੇਖੋ ਕਿਵੇਂ ਘਰ ਦੇ ਵਿੱਚ ਵੜ ਕੇ ਇੱਕ ਸ਼ਖਸ ਤੇ ਬੁਰੇ ਬੁਰੇ ਤਰੀਕੇ ਦੇ ਨਾਲ ਹਮਲਾ ਕਰ ਦਿੱਤਾ ਗਿਆ।
ਘਰ ਦੇ ਵਿੱਚ ਵੜ ਕੇ ਸ਼ਰੇਆਮ ਇਹਨਾਂ ਮੁੰਡਿਆਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ ਤੇ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣੇ ਨੇ ਕਿ ਕਿਵੇਂ ਘਰ ਦੇ ਵਿੱਚ ਵੜ ਕੇ ਉਸ ਬੰਦੇ ਤੇ ਇਹਨਾਂ ਵੱਲੋਂ ਹਮਲਾ ਕੀਤਾ ਗਿਆ। ਹੱਥੋਂ ਪਾਈ ਹੁੰਦੇ ਮੁੰਡੇ ਨਜ਼ਰ ਆਏ ਨੇ, ਉਸ ਤੇ ਹੱਥ ਚੁੱਕਿਆ ਗਿਆ ਹੈ, ਕਿਵੇਂ ਘਸੁੰਨ ਮੁੱਕਿਆਂ ਦੀ ਉਸ ਸ਼ਖਸ ਤੇ ਬਰਸਾਤ ਕੀਤੀ ਜਾ ਰਹੀ। ਇੱਕ ਸ਼ਖਸ ਦੇ ਘਰ ਦੇ ਵਿੱਚ ਵੜ ਕੇ ਹੀ ਇਸ ਤਰੀਕੇ ਨਾਲ ਉਸ ਤੇ ਹਮਲਾ ਕਰ ਦਿੱਤਾ ਗਿਆ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਹਾਰਨ ਵਜਾਉਣ ਨੂੰ ਲੈ ਕੇ ਬਦਮਾਸ਼ਾਂ ਦੇ ਵੱਲੋਂ ਸ਼ਖਸ ਦੇ ਘਰ ਦੇ ਵਿੱਚ ਵੜ ਕੇ ਉਸ ਨੂੰ ਕੁੱਟਿਆ ਗਿਆ। ਫਿਲਹਾਲ ਇਹ ਸੀਸੀਟੀਵੀ ਤਸਵੀਰਾਂ ਘਰ ਦੇ ਵਿੱਚ ਲੱਗੇ ਕੈਮਰੇ ਦੇ ਵਿੱਚ ਕੈਦ ਹੁੰਦੀਆਂ ਨੇ। ਜਿਵੇਂ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ ਤਾਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਇਹਨਾਂ ਬਦਮਾਸ਼ਾਂ ਦੀ ਭਾਲ ਕੀਤੀ ਜਾ ਰਹੀ ਹੈ। ਤੇ ਮੁੰਡੇ ਘਰ ਦੇ ਅੰਦਰ ਆਉਂਦੇ ਨੇ, ਜਿਵੇਂ ਉਹ ਸ਼ਖਸ ਧੱਕਾ ਦਿੰਦਾ ਤਾਂ ਵੇਖੋ ਕਿਵੇਂ ਉੱਥੋਂ ਪਹਿਲਾਂ ਕੋਈ ਚੀਜ਼ ਚੁੱਕ ਕੇ ਇਸ ਸ਼ਖਸ ਦੇ ਮਾਰੀ ਜਾਂਦੀ ਹੈ। ਉਸ ਤੋਂ ਬਾਅਦ ਇੱਕ ਕਾਲੀ ਟੀ-ਸ਼ਰਟ ਵਾਲਾ ਮੁੰਡਾ ਜਿਹੜਾ ਜੰਮ ਕੇ ਮੁੱਕੇ ਮਾਰਦਾ ਹੋਇਆ ਇਸ ਸ਼ਖਸ ਦੇ ਨਜ਼ਰ ਆਇਆ। ਹਾਲਾਂਕਿ ਇਹ ਤਸਵੀਰਾਂ ਫਰੀਦਾਬਾਦ ਦੀਆਂ ਨੇ, ਜਿੱਥੇ ਵੇਖੋ ਕਿਵੇਂ ਘਰ ਦੇ ਵਿੱਚ ਵੜ ਕੇ ਇੱਕ ਸ਼ਖਸ ਤੇ ਬੁਰੇ ਬੁਰੇ ਤਰੀਕੇ ਦੇ ਨਾਲ ਹਮਲਾ ਕਰ ਦਿੱਤਾ ਗਿਆ।